ਹਾਂਜੀ, ਹੁਣ ਇਹ ਇਹਦੀ ਐਂਟਰੈਂਸ ਹੈ ਸਾਹਮਣੇ, ਫਿਰ ਆਪਾਂ ਚੱਲਦੇ ਹਾਂ ਇਹਦੇ ਅੰਦਰ। ਦੇਖੋ, ਇੱਟ ਉਸ ਸਮੇਂ ਦੀ ਜੋ ਪੁਰਾਤਨ ਨਾਨਕਸ਼ਾਹੀ। ਇਹ ਫਤਿਹਗੜ੍ਹ ਸਾਹਿਬ ਫਾਟਕਾਂ ਦੇ ਖੱਬੀ ਸਾਈਡ ਤੋਂ ਰਸਤਾ ਮੁੜਿਆ ਜੀ ਜਹਾਜ਼ ਹਵੇਲੀ ਨੂੰ, ਜੋ ਕਿ ਹੈ ਦੀਵਾਨ ਟੋਡਰ ਮੱਲ ਜੀ ਦੀ। ਆਓ ਦੇਖੀਏ ਕਿਵੇਂ ਨੇ ਹਾਲਾਤ ਹਵੇਲੀ ਦੇ ਤੇ ਕਰਦੇ ਹਾਂ ਇਹਦੇ ਦਰਸ਼ਨ, ਕਿਵੇਂ ਹੈ ਇਹ ਹਵੇਲੀ, ਕੀ ਹੈ ਇਹਦੀ ਮਹੱਤਤਾ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੋਗ 'ਚ। ਤੇ ਅੱਜ ਆਪਾਂ ਤੁਹਾਨੂੰ ਜਿਸ ਚੀਜ਼ ਦੇ ਦਰਸ਼ਨ ਕਰਾਵਾਂਗੇ, ਉਹ ਹੈ ਜੀ ਟੋਡਰ ਮੱਲ ਜੀ ਦੀ ਪੁਰਾਤਨ ਜਹਾਜ਼ ਹਵੇਲੀ, ਜਿਹਦੇ 'ਚ ਗੁਰੂ ਮਹਾਰਾਜ ਦੇ ਸਮੇਂ ਤੇ ਜਦੋਂ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਆ, ਉਸ ਸਮੇਂ ਉਹਨਾਂ ਦਾ ਪਰਿਵਾਰ ਰਿਹਾ ਕਰਦਾ ਸੀਗਾ। ਤੇ ਆਜੋ, ਪਹਿਲਾਂ ਤਾਂ ਇੱਕ ਝਲਕੀ ਲਓ। ਇਹ ਹੈ ਮੇਰੇ ਪਿੱਛੇ ਉਹ ਹਵੇਲੀ ਪੁਰਾਤਨ, ਦੇਖ ਲਓ। ਬਾਕੀ ਜੋ ਇਹਦੇ ਹਾਲਾਤ ਹੈ ਅੱਜ ਦੇ, ਉਹ ਤੁਹਾਡੇ ਸਾਹਮਣੇ ਹੀ ਹੈ। ਤੇ ਬਾਕੀ ਆਪਾਂ ਗੱਲਬਾਤ ਚੱਲਦੇ ਚੱਲਦੇ ਕਰਾਂਗੇ, ਦੱਸਾਂਗੇ ਤੇ ਦਿਖਾਵਾਂਗੇ ਇਹਦਾ ਹਵੇਲੀ ਦਾ ਤੁਹਾਨੂੰ ਕੋਨਾ ਕੋਨਾ, ਠੀਕ ਹੈ, ਅੰਦਰੋਂ ਬਾਹਰੋਂ, ਤੇ ਕੀ ਇਹਦੇ 'ਚ ਹੁਣ ਤੱਕ ਜੋ ਕੰਮ ਹੈ ਹੋ ਚੁੱਕਿਆ ਹੈ ਜਾਂ ਕੀ ਹੋਣ ਵਾਲਾ ਹੈ ਜਾਂ ਨਹੀਂ ਹੋ ਰਿਹਾ ਇਸ ਸਮੇਂ ਕੰਮ, ਸਟੇਟਸ ਕੀ ਹੈ, ਉਹ ਤੁਹਾਨੂੰ ਦਿਖਾਵਾਂਗੇ। ਆਪਾਂ ਥੋੜ੍ਹਾ ਜਿਹਾ ਪਹਿਲਾਂ ਰਾਊਂਡ ਲੈ ਲਿਆ, ਘੁੰਮ ਫਿਰ ਕੇ ਦੇਖਿਆ ਤੇ ਇੱਕ ਥੋੜ੍ਹਾ ਜਿਹਾ ਗਰਮੀ ਨਾਲ ਹਾਲਤ ਖਰਾਬ ਹੈ ਤੇ ਘੁੰਮ ਫਿਰ ਰਹੇ ਸੀ ਜਦੋਂ, ਤੁਹਾਡੇ ਸਾਹਮਣੇ ਹੀ ਹੈ ਕਿ ਕਿਵੇਂ ਚੜ੍ਹੀ ਹੋਈ ਹੈ ਧੁੱਪ। ਆਜੋ, ਇੱਕ ਵਾਰ ਫਿਰ ਹੁਣ ਤੁਹਾਨੂੰ ਦਿਖਾ ਦਈਏ ਸਾਰਾ ਆਲਾ ਦੁਆਲਾ ਇਹਦਾ ਤੇ ਫਿਰ ਕਰਵਾ ਦਈਏ ਦਰਸ਼ਨ ਹਵੇਲੀ ਦੇ। ਆਓ ਚਲੀਏ। ਹਾਂਜੀ, ਹੁਣ ਇਹ ਇਹਦੀ ਐਂਟਰੈਂਸ ਹੈ ਸਾਹਮਣੇ। ਮੈਂ ਤੁਹਾਨੂੰ ਪਹਿਲਾਂ ਇੱਕ ਜਿਹੜਾ ਚੱਲਦੀ ਵੀਡੀਓ 'ਚ ਦਿਖਾਇਆ, ਇੱਥੋਂ ਆਪਾਂ ਨੀਚੇ ਉਤਰ ਗਏ। ਉਸ ਤੋਂ ਬਾਅਦ ਤੁਹਾਨੂੰ ਇੱਕ ਮੈਂ ਬਾਹਰੋਂ ਬਾਹਰ ਵਾਕ ਰਾਊਂਡ ਦਵਾ ਦਿੰਦਾ, ਫਿਰ ਆਪਾਂ ਚੱਲਦੇ ਹਾਂ ਇਹਦੇ ਅੰਦਰ। ਦੇਖੋ, ਇੱਟ ਉਸ ਸਮੇਂ ਦੀ ਜੋ ਪੁਰਾਤਨ ਨਾਨਕਸ਼ਾਹੀ।
ਲੱਗੀ ਹੋਈ ਹੈ। ਤੇ ਜੋ ਵੀ ਕੁਛ ਮੈਨੂੰ ਇਸ 'ਚ ਡਿਫਰੈਂਸ ਲੱਗਿਆ ਅੱਜ ਨਾਲੋਂ, ਉਹਦਾ ਮੈਂ ਤੁਹਾਨੂੰ ਜ਼ਰੂਰ ਜ਼ਿਕਰ ਕਰਾਂਗਾ। ਜਿਵੇਂ ਕਿ ਇਹ ਹੈ ਚਿੱਟਾ ਚਿੱਟਾ ਹੀ ਹੈ ਬਿਲਕੁਲ ਪਲਸਤਰ। ਕੀ ਹੋ ਸਕਦਾ ਇਹ? ਵੈਸੇ ਤਾਂ ਕਿਹਾ ਜਾਂਦਾ ਕਿ ਚੂਨੇ ਨਾਲ ਕੀਤਾ, ਲੇਕਿਨ ਚੂਨੇ ਦਾ ਕੀਤਾ ਹੋਇਆ ਸਫੇਦ ਹੁੰਦਾ ਹੈ, ਚਿੱਟਾ ਹੁੰਦਾ ਹੈ। ਇਹ ਮੇਬੀ ਚੂਨੇ 'ਚ ਮਿਕਸ ਕੁਛ ਚੀਜ਼ ਹੋਊਗੀ। ਜਿਵੇਂ ਆਹ ਚਿੱਟਾ ਹੈ ਨਾ, ਆਹ ਦਿਖਦਾ ਹੁੰਦਾ, ਇੱਦਾਂ ਦਿਖਦਾ ਹੁੰਦਾ ਚੂਨੇ ਦਾ। ਇਹ ਉਰੇ ਪੇੜ ਲੱਗਿਆ ਇੱਕ ਪੁਰਾਤਨ ਕੋਈ ਬੇਰੀ ਦਾ, ਇਹ ਪਹਿਲਾਂ ਦਾ ਹੀ ਹੈ, ਇਹਦੀਆਂ ਜੜ੍ਹਾਂ ਦੱਸ ਰਹੀਆਂ ਹੈ। ਔਰ ਇਹਦੇ ਆਲੇ ਦੁਆਲੇ ਕੀਤਾ ਹੋਇਆ ਕੰਮ ਨਾਨਕਸ਼ਾਹੀ ਇੱਟ ਨਾਲ। ਤੇ ਆ ਜਾਓ, ਇਹ ਤਹਿਖਾਨਾ ਪੌੜੀਆਂ, ਬੇਸਮੈਂਟ ਸਟੇਅਰਸ। ਇਹ ਦੇਖੋ, ਇਹ ਕਿਸੇ ਟਾਈਮ ਇੱਥੇ ਇਹ ਮਤਲਬ ਬੇਸਮੈਂਟ ਦੇ ਰੂਪ 'ਚ ਇਹ ਚੀਜ਼ ਹੁੰਦੀ ਹੋਏਗੀ। ਤੇ ਵੈਸੇ ਵੀ ਇਹਦੇ ਨੀਚੇ ਤੋਂ ਮਤਲਬ ਕਿਤੇ ਉਸਾਰੀ ਦੇ ਉਹ ਨਹੀਂ ਦਿਖਦੇ। ਜਿਵੇਂ ਮੈਂ ਤੁਹਾਨੂੰ ਇੱਕ ਸਮਝਾਇਆ ਦਿਆਂ ਹੁਣ ਅੰਦਰ ਆ ਕੇ, ਇਹਦੀ ਬੇਸਮੈਂਟ ਬਣਾਈ ਹੋਏਗੀ, ਕਿਉਂਕਿ ਇਹ ਦੇਖੋ ਇੱਥੋਂ ਪਤਾ ਚੱਲਦਾ। ਤੇ ਇੱਥੇ ਤੱਕ ਤਾਂ ਇਹ ਸਲਾਮਤ ਹੈ ਹੀ ਫਿਲਹਾਲ, ਇਸ ਤੋਂ ਉੱਪਰ ਵੀ ਮਤਲਬ ਅੱਗੋਂ ਉਹ ਜਿਹੜੀ ਸ਼ੁਰੂ ਹੋਈ ਹੋਏਗੀ ਉੱਪਰੋਂ ਜੋ ਹਵੇਲੀ ਹੈ ਆਹ, ਕਿਉਂਕਿ ਇਹਦੇ 'ਚ ਕੋਈ ਉਸਾਰੀ ਦੀ ਕੋਈ ਚੀਜ਼ ਨਹੀਂ ਦਿਖ ਰਹੀ ਹੈ। ਹਾਂ, ਇਹ ਪਲਸਤਰ ਵਗੈਰਾ ਉਤਰੇ, ਗੱਲ ਵੱਖਰੀ, ਲੇਕਿਨ ਇਹ ਫਿਰ ਇਹ ਬੇਸਮੈਂਟ ਬਣਾਈ ਗਈ ਹੋਏਗੀ ਉਸ ਸਮੇਂ। ਸੁਣਨੇ 'ਚ ਇਹ ਵੀ ਆਇਆ ਹੈ ਕਿ ਨੀਚੇ ਜੋ ਹੈ ਇਹਦੇ 'ਚ ਮਤਲਬ ਪਾਣੀ ਛੱਡਿਆ ਹੁੰਦਾ ਸੀਗਾ ਜਗ੍ਹਾ ਜਗ੍ਹਾ 'ਤੇ, ਅਤੇ ਇਸੇ ਕਰਕੇ ਇੱਕ ਵੀ ਇਹਦੀ ਜੋ ਬਣਤਰ ਹੈ ਉਹ ਮਤਲਬ ਜਹਾਜ਼ ਵਰਗੀ ਹੁੰਦੀ ਸੀਗੀ, ਇਸ ਕਰਕੇ ਇਹਨੂੰ ਕਿਹਾ ਜਾਂਦਾ ਹੈ ਜਹਾਜ਼ ਹਵੇਲੀ। ਲੇਕਿਨ ਥੱਲੇ ਪਾਣੀ ਛੱਡਣ ਦਾ ਵੀ ਮਤਲਬ ਕੋਈ ਕਾਰਨ ਹੋ ਸਕਦਾ। ਅਤੇ ਬਾਕੀ ਦੇਖਦੇ ਹਾਂ ਅੱਗੇ। ਇਹ ਦੇਖੋ ਇਹਦੀਆਂ ਜਿਹੜੀਆਂ ਨੀਹਾਂ ਹੈ ਬਈ ਕਿਸ ਉਹ ਸੰਨ ਦੀਆਂ ਗੱਲਾਂ ਤੇ ਅਜੇ ਤੱਕ ਸਲਾਮਤ, ਕਿਸੇ ਮਤਲਬ ਤਕੜੇ ਆਰਕੀਟੈਕਟ, ਤਕੜੇ ਕਿਸੇ ਮਿਸਤਰੀ ਦੁਆਰਾ ਬਣਾਈ ਗਈ ਇਹ ਮਤਲਬ ਹਵੇਲੀ। ਤੇ ਪਹਿਲਾਂ ਤੁਹਾਨੂੰ ਫਿਰ ਇੱਧਰ ਦਿਖਾ ਦਾਂ, ਥਾਂ ਥਾਂ 'ਤੇ ਇਹਦੇ ਲਿਖ ਕੇ ਲਾਇਆ ਹੋਇਆ ਕੁਛ, ਤੇ ਉਹਦੇ 'ਚ ਉਹ ਜਿਹੜਾ ਉਤਰਿਆ ਵਾ ਕੋਲ ਜਾ ਕੇ ਦਿਖਾਊਂਗਾ। ਮਤਲਬ ਕਹਿਣ ਦਾ ਮਤਲਬ ਇਹ ਹੈ ਕਿ ਦੇਖੋ ਅੱਜ ਤੱਕ ਇਹ ਚੀਜ਼ ਕਿਵੇਂ ਕਾਇਮ ਹੈ।
ਔਰ ਸਭ ਤੋਂ ਬੜੀ ਗੱਲ ਇਹ ਵੀ ਹੈ ਕਿ ਇਹਦਾ ਹੁਣੇ ਹੀ ਜਦੋਂ ਕਿ ਉਹ ਆਪਣਾ ਜ਼ਿਆਦਾ ਨੈੱਟ ਵਗੈਰਾ ਚੱਲਣ ਲੱਗੇ ਆ ਜਾਂ ਕਹਿ ਲਓ ਫੇਸਬੁੱਕ, ਇੰਸਟਾਗ੍ਰਾਮ ਵਗੈਰਾ, ਉਦੋਂ ਥੋੜ੍ਹੀ ਜਿਹੀ ਇਹਦੀ ਉਹ ਹੋਈ ਹੈ, ਨਹੀਂ ਤਾਂ ਇਹ ਜਿਉਂ ਦੀ ਤਿਉਂ ਹੈ, ਕਦੋਂ ਦੀ ਇੱਥੇ ਹੀ ਹੈ। ਕਦੇ ਕਿਸੇ ਨੇ ਇੰਨਾ ਇਹਦੇ ਬਾਰੇ ਸੁਣਿਆ ਨਹੀਂ, ਕਦੇ ਕੁਛ ਨਹੀਂ, ਠੀਕ ਹੈ। ਅਤੇ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹਨੂੰ ਕੋਈ ਮਤਲਬ ਉੱਪਰੋਂ ਸ਼ੈੱਡ ਨਹੀਂ ਹੈਗੀ, ਕੋਈ ਇਹਨੂੰ ਲੁਕੋ ਨਹੀਂ ਹੈਗਾ, ਕੋਈ ਕੁਛ ਨਹੀਂ ਹੈ। ਮਤਲਬ ਡਾਇਰੈਕਟ ਸਿੱਧਾ ਵਰਖਾ, ਮੀਂਹ, ਕਣੀ, ਧੁੱਪ। ਅੱਜ ਕੱਲ੍ਹ ਤਾਂ 10-10, 15-15 ਸਾਲ ਪੁਰਾਣੇ ਲੈਂਟਰ ਹੀ ਚੋਣ ਲੱਗ ਜਾਂਦੇ ਆ। ਇਹ ਤਾਂ ਦੇਖੋ ਤੁਸੀਂ ਮਤਲਬ ਵੀ ਕੀ ਚੀਜ਼ ਹੈ। ਇਹ ਸਾਰੀ ਬੇਸਮੈਂਟ ਦੀਆਂ ਉਹਦੇ 'ਚ ਆਪਾਂ ਘੁੰਮ ਰਹੇ ਹਾਂ। ਇਸ ਤੋਂ ਬਾਅਦ 'ਚ ਹੈ ਅੱਗੇ ਜਿਹੜੀ ਆਹ ਤੁਸੀਂ ਦੇਖ ਰਹੇ ਹੋ ਕੁਛ ਬਚਿਆ ਵਾ ਹਿੱਸਾ, ਜਿਹੜੀ ਕਿ ਇੱਥੋਂ ਚਣਾਈ ਦੁਆਰੇ ਮਤਲਬ ਉੱਪਰਲਾ ਹਿੱਸਾ ਸਟਾਰਟ ਕੀਤਾ ਗਿਆ, ਜਿਹੜਾ ਕਿ ਆਹ ਪਿਆ ਹੋਇਆ ਕੁਛ ਤੁਹਾਡੇ ਸਾਹਮਣੇ। ਲੇਕਿਨ ਇਹਨੂੰ ਮਤਲਬ ਆਪਾਂ ਜ਼ਿਆਦਾ ਪੰਗੇ ਨਹੀਂ ਲੈਂਦੇ, ਲੇਕਿਨ ਫਿਰ ਵੀ ਹਿਲਾ ਕੇ ਜਿੱਦਾਂ ਮਰਜ਼ੀ ਦੇਖ ਲਓ, ਬਿਲਕੁਲ ਨਹੀਂ ਹਿੱਲ ਰਹੀ। ਹਾਂ, ਜਿਹੜੀ ਚੀਜ਼ ਪੱਟ ਹੋਈ ਹੈ ਇੱਟ ਉਹ ਪੱਟ ਹੋਈ ਹੈ, ਅਦਰਵਾਈਜ਼ ਹਿਲਾਉਂਗੇ ਤਾਂ ਕੁਛ ਨਹੀਂ ਹਿੱਲ ਰਿਹਾ। ਅੱਜ ਤੱਕ ਵੀ ਕਾਇਮ ਹੈ। ਆਜੋ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰਲੀ ਸਾਈਡ, ਨੀਚੇ ਤੋਂ ਫਿਰ ਉੱਪਰ। ਇੱਕ ਗਰਮੀ ਬਹੁਤ ਹੈ, ਗਰਮੀ ਦੇ ਵਿੱਚ ਥੋੜ੍ਹਾ ਹਾਲਾਤ ਖਰਾਬ ਹੋਏ ਹੋਏ ਪੂਰੇ, ਕਿਉਂਕਿ ਪਹਿਲਾਂ ਮੈਂ ਇਹ ਇੱਕ ਵਾਰ ਥੋੜ੍ਹਾ ਰਾਊਂਡ ਜਿਹਾ ਲੈ ਕੇ ਦੇਖਿਆ ਸੀਗਾ ਇਹਦਾ। ਆ ਲਓ, ਮਤਲਬ ਜੋ ਨੀਹਾਂ 'ਚ ਭਰਿਆ ਗਿਆ, ਜੋ ਚਣਾਈ 'ਚ ਵਰਤਿਆ ਗਿਆ, ਉਹੀ ਮੇਨ ਚੀਜ਼ ਹੈ। ਆਹ ਦੇਖੋ, ਮਜਾਲ ਹੈ ਹਿੱਲ ਜੇ। ਲੇਕਿਨ ਜੋ ਘਾਟ ਹੈ ਅੱਜ ਦੇ ਸਮੇਂ, ਪਹਿਲੀ ਮੰਜ਼ਿਲ ਦਾ ਹਾਲ ਅਤੇ ਕਮਰਾ, ਇਹ ਇਹਦੀ ਪਹਿਲੀ ਉੱਪਰ ਵਾਲੀ ਮੰਜ਼ਿਲ ਅਤੇ ਹਾਲ ਔਰ ਕਮਰਾ ਵਿੱਚੇ ਹੋਏਗਾ। ਹੌਲੀ ਹੌਲੀ ਟੂਰਿਸਟ ਜੋ ਦੇਖਣੇ ਵਾਲੇ ਹੈ ਉਹ ਦਿਖ ਰਹੇ ਆ ਮੈਨੂੰ। ਜਦ ਮੈਂ ਆਇਆ ਸੀ ਪਹਿਲਾਂ, ਹੋ ਗਿਆ ਅੱਧਾ ਘੰਟਾ, ਘੰਟਾ, ਉਦੋਂ ਕੋਈ ਨਹੀਂ ਸੀਗਾ। ਅਤੇ ਇਹ ਮੇਬੀ ਗ੍ਰਿਪ ਹੁਣ ਦੇਣ ਨੂੰ ਜਦੋਂ ਥੋੜ੍ਹੀ ਕਹਿੰਦੇ ਹੁੰਦੇ ਜਦੋਂ ਕਿ ਇਹਦਾ ਸ਼ਹੀਦੀ ਦਿਹਾੜੇ ਸ਼ੁਰੂ ਹੁੰਦੇ ਆ, ਪਤਾ ਵੀ ਉਰੇ ਆਉਣਾ ਹੈ ਲੋਕਾਂ ਨੇ, ਉਦੋਂ ਥੋੜ੍ਹਾ ਜਿਹਾ ਕਹਿ ਦਿੰਦੇ ਆ ਜੀ ਇਹ ਕੰਮ ਦਿੱਤਾ ਹੋਇਆ ਫਲਾਣੀ ਕੰਪਨੀ ਨੂੰ, ਫਲਾਣੀ ਨੂੰ, ਫਲਾਣੇ ਠੇਕੇਦਾਰ ਨੂੰ ਸਾਂਭਣ ਲਈ। ਪਰ ਨਹੀਂ, ਇਹਦੇ 'ਤੇ ਮੈਂ ਬਾਹਰ ਜਿਹੜੇ ਇਹਦੇ ਸਿੰਘ ਬੈਠੇ ਆ, ਗਿਆਨੀ ਸਿੰਘ, ਉਹਨਾਂ ਨੂੰ ਪੁੱਛਿਆ ਸੀਗਾ ਤੇ ਉਹ ਕਹਿ ਰਹੇ ਸੀ ਵੀ ਪਹਿਲਾਂ ਸ਼ੁਰੂ ਹੋਇਆ ਸੀ ਕੰਮ ਤੇ ਹੁਣ ਫਿਰ ਉੱਥੇ ਹੀ ਹੈ। ਇਹ ਹੈ ਜੀ, ਤੁਹਾਨੂੰ ਫਿਰ ਦੱਸਦੇ ਹਾਂ ਇੱਕ ਵਾਰ, ਦੀਵਾਨ ਟੋਡਰ ਮੱਲ ਜੀ ਦੀ ਕੋਠੀ ਹਵੇਲੀ। ਉਹ ਟੋਡਰ ਮੱਲ ਜੀ ਜਿਨ੍ਹਾਂ ਨੇ ਗੁਰੂ ਮਹਾਰਾਜ ਦੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਜੋ ਮ੍ਰਿਤਕ ਦੇਹ ਹੈ, ਉਹਨਾਂ ਨੂੰ ਸੰਸਕਾਰ ਲਈ ਮੋਹਰਾਂ ਵਿਛਾ ਕੇ ਇਹ ਸਭ ਤੋਂ ਮਹਿੰਗੀ ਜੋ ਜ਼ਮੀਨ ਖਰੀਦੀ ਸੀਗੀ, ਜੋ ਕਿ ਗੁਰਦੁਆਰਾ ਜਿੱਥੇ ਜੋਤੀ ਸਰੂਪ ਹੈ। ਅਗਲਾ ਵਲੋਗ ਤੁਹਾਨੂੰ ਮੈਂ ਉਹਦਾ ਹੀ ਗੁਰਦੁਆਰੇ ਦਾ ਦਿਖਾਊਂਗਾ, ਉੱਥੇ ਲੈ ਕੇ ਜਾਊਂਗਾ। ਲੇਕਿਨ ਮੈਂ ਤੁਹਾਨੂੰ ਵੈਸੇ ਦੱਸ ਰਿਹਾ ਕਿ ਦੀਵਾਨ ਟੋਡਰ ਮੱਲ ਜੀ ਨੇ ਉਸ ਸਮੇਂ 78,000, 78,000 ਮੋਹਰਾਂ ਜੋ ਕਿ ਖੜ੍ਹੀਆਂ ਕਰਕੇ ਜ਼ਮੀਨ 'ਤੇ ਉਹ ਜ਼ਮੀਨ ਖਰੀਦੀ ਸੀਗੀ ਜੀ ਮੁਗਲਾਂ ਤੋਂ, ਉਹ ਵੀ ਮੋਹਰਾਂ ਖੜ੍ਹੀਆਂ ਕਰਕੇ। ਇਹ ਉਸ ਮਹਾਨ ਵਿਅਕਤੀ ਦੀ ਹਵੇਲੀ, ਉਸ ਸਮੇਂ ਉਹ ਆਪਣੇ ਪਰਿਵਾਰ ਨਾਲ ਇਸ ਹਵੇਲੀ 'ਚ ਰਿਹਾ ਕਰਦੇ ਸਨ ਤੇ ਸਰਹੰਦ ਦੇ ਸੀਗੇ ਉਹ ਵਪਾਰੀ। ਤੇ ਉਹ ਸਾਹਮਣੇ ਸੀਗਾ ਰਸੋਈ ਸਟੋਰ। ਮੈਨੂੰ ਲੱਗਦਾ ਇੱਕ ਤਾਂ ਕੁਛ ਤਾਂ ਐਂ ਹੀ ਲਿਖਤੀਆਂ ਵੀ ਆ। ਓਵਨ, ਚੁੱਲ੍ਹਾ ਬਾਹਰ ਇੱਧਰ ਜਾਓ ਜੀ।
ਯਾਦਗਿਰੀ ਹੈ, ਉਵੇਂ ਉਵੇਂ ਹੀ ਬਣੀ ਹੈ।
ਰਸੋਈ ਦੀ ਅਲਮਾਰੀ, ਅੱਛਾ, ਰਸੋਈ ਦਾ ਕਮਰਾ।
ਨਾਲ ਦੀ ਨਾਲ ਵੈਂਟੀਲੇਸ਼ਨ ਦਾ ਪੂਰਾ ਧਿਆਨ ਹੈ। ਇਹਦੇ ਉੱਤੇ ਇੱਕ ਹੋਰ ਮੰਜ਼ਿਲ ਹੈ ਵੈਸੇ ਤਾਂ। ਔਰ ਦੇਖੋ, ਜਿਹੜਾ ਵਿਅਕਤੀ ਉਸ ਸਮੇਂ 78,000 ਸੋਨੇ ਦੀਆਂ ਜੋ ਮੋਹਰਾਂ ਹੈ ਉਹ ਨਿਛਾਵਰ ਕਰ ਸਕਦਾ, ਤੇ ਉਹ ਸਮਝ ਲਓ ਇੱਕ ਤਾਂ ਕਿੰਨਾ ਵੱਡੇ ਦਿਲ ਵਾਲਾ ਤਾਂ ਹੈ ਹੀ ਹੈ, ਤੇ ਮਤਲਬ ਕਿੰਨਾ ਤਿਆਗ ਦਾ ਭਰਿਆ ਹੋਇਆ ਉਹ ਇਨਸਾਨ ਹੋਏਗਾ ਭਾਈ ਟੋਡਰ ਮੱਲ ਜੀ। ਲੇਕਿਨ ਸਾਡੀ ਕਮਜ਼ੋਰੀ, ਆਪਣੇ ਆਪ ਨੂੰ ਪੰਥਕ ਕਹਾਣ ਵਾਲੀਆਂ ਸਰਕਾਰਾਂ ਵੀ 10-10 ਸਾਲ, 15-15, 25-25 ਸਾਲ ਰਾਜ ਕਰਕੇ ਤੁਰ ਗਈਆਂ, ਤੇ ਕੁਛ ਨਵੇਂ ਚਾਲੂ ਜਿਹੇ ਪੰਥਕ ਵੀ ਆਏ ਹੈ ਜਿਹੜੇ ਕਹਿੰਦੇ ਜੀ ਪੰਥ ਦਾ ਸਾਨੂੰ ਜ਼ਿਆਦਾ ਪਤਾ ਏ, ਤੇ ਗੁਰਦੁਆਰਿਆਂ ਨਾਲ ਵੀ ਮੱਥਾ ਲਾਉਣ ਲੱਗ ਗਏ ਸੀਗੇ ਉਹ। ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ ਕੁਛ, ਲੇਕਿਨ ਜੋ ਚੀਜ਼ ਦੁੱਖ ਦਿੰਦੀ ਹੈ, ਜੋ ਗਲਤ ਹੈ ਉਹ ਗਲਤ ਹੈ। ਆਪਾਂ ਨੂੰ ਇਹਨੂੰ ਕੁਛ ਅਜਿਹਾ ਵੀ ਨਹੀਂ ਕਰ ਸਕੇ ਅੱਜ ਤੱਕ। ਕਿੰਨੀ ਕੁ ਜਗ੍ਹਾ ਇਹ ਵੱਧ ਤੇ ਵੱਧ ਜੋ ਇਸ ਟਾਈਮ ਬਚਿਆ ਵਾ ਇਹ 5-6 ਕਨਾਲ ਹੋਊਗੀ, ਅੱਧਾ ਕਿੱਲਾ ਦੇ ਕਰੀਬ ਮਸੀ ਬੜੇ ਜ਼ੋਰ ਨਾਲ। ਹੋਰ ਆਪਾਂ 300 ਕਰੋੜ ਵਿਰਾਸਤ ਖਾਲਸਾ 'ਤੇ ਲਾਇਆ ਹੈ ਜੇ, ਤੇ ਹੋਰ ਆਪਾਂ ਛੋਟੇ ਘੱਲੂਘਾਰੇ, ਵੱਡੇ ਘੱਲੂਘਾਰੇ, ਯਾਦਗਾਰਾਂ ਬਣਾਈਆਂ ਜਿਹੜੀਆਂ ਆਪ ਬਣਾਈਆਂ ਹੁਣ। ਲੇਕਿਨ ਜਿਹੜੀ ਇਹ ਚੀਜ਼ ਬਣੀ ਬਣਾਈ ਹੈ, ਜੋ ਪੁਰਾਤਨ ਹੈ, ਜੋ ਜਿਉਂ ਦੀ ਤਿਉਂ ਇੱਥੇ ਖੜ੍ਹੀ ਹੈ ਤੁਹਾਡੇ ਸਾਹਮਣੇ, ਆਪਾਂ ਉਹਨੂੰ ਕਿਆ ਬਚਾ ਨਹੀਂ ਸਕਦੇ? ਬਿਲਕੁਲ ਬਚਾ ਸਕਦੇ ਹਾਂ ਇਹਨੂੰ। ਬੇਸ਼ੱਕ ਹੋਰ ਕੁਛ ਨਹੀਂ ਹੁੰਦਾ, ਇਹਨੂੰ ਧੁੱਪ ਛਾਂ ਮੀਂਹ ਕਣੀ ਤੋਂ ਤਾਂ ਕਵਰ ਕੀਤਾ ਜਾ ਸਕਦਾ ਹੈ ਨਾ। ਆਲੇ ਦੁਆਲੇ ਇਹਦੇ ਕੰਧਾਂ ਕਰਕੇ ਉੱਪਰ ਭਾਵੇਂ ਟੀਨ ਹੀ ਪਾ ਦਿੱਤੀ ਜਾਵੇ, ਸ਼ੈੱਡ, ਤਾਂ ਜੋ ਇੱਕ ਤਾਂ ਬਾਹਰੋਂ ਕਿਸੇ ਅਣਜਾਣ ਡੰਗਰ ਪਸ਼ੂ ਤੇ ਵੜਨ ਦੇ ਉਹਦੇ ਤੋਂ ਬੇਸ਼ੱਕ ਇਹਦੇ ਡਾਇਰੈਕਟ ਇਹਦੇ ਪਰ ਮੀਂਹ ਕਣੀ ਪੈਣ 'ਤੇ, ਧੁੱਪ ਪੈਣ 'ਤੇ ਜੋ ਇਹਦਾ ਦਿਨ ਪ੍ਰਤੀ ਦਿਨ ਇਹਦੀ ਮਿਆਦ ਘਟਦੀ ਜਾ ਰਹੀ ਹੈ, ਤੇ ਉਹਦੇ 'ਤੇ ਕੰਟਰੋਲ ਕੀਤਾ ਜਾ ਸਕਦਾ ਹੈ। ਇਹ ਆ ਗਏ ਜੀ ਆਪਾਂ ਇਹਦੇ ਉੱਪਰ ਅੱਗੇ। ਪਹਿਲਾਂ ਮੈਂ ਤੁਹਾਨੂੰ ਦਿਖਾਇਆ ਨੀਚੇ ਬੇਸਮੈਂਟ ਸੀਗੀ ਜਿਹੜੀ, ਉਹ ਉਹਨੂੰ ਕਹਿੰਦੇ ਸੀ। ਉਸ ਤੋਂ ਬਾਅਦ ਇੱਥੋਂ ਥੋੜ੍ਹਾ ਜਿਹਾ ਜਿੱਥੇ ਮੈਂ ਖੜ੍ਹਾ ਏ ਉਹ ਵਾਲਾ ਬੇਸਮੈਂਟ ਏਰੀਆ, ਜਿੱਥੇ ਮੈਂ ਹੁਣ ਖੜ੍ਹਾ, ਇਹਦੇ ਥੱਲੇ 'ਤੇ ਥੋੜ੍ਹੀ ਜਿਹੀ ਉੱਪਰ ਚੜ੍ਹਦਾ ਸੀਗਾ, ਇਹ ਮਤਲਬ ਥੱਲੇ ਵਾਲਾ ਫਲੋਰ ਸੀ। ਉਸ ਤੋਂ ਬਾਅਦ ਆਹ ਮੈਂ ਉੱਪਰ ਵਾਲੇ 'ਤੇ ਆ ਗਿਆ।
ਜੋ ਮੇਨ ਇਹਨਾਂ ਦੀ ਇੱਥੋਂ ਰਿਹਾਇਸ਼ ਹੈ ਜੋ ਇੱਥੋਂ ਸ਼ੁਰੂ ਹੁੰਦੀ ਸੀਗੀ। ਤੋਂ ਜਿਹੜੇ ਕਿ ਮੈਂ ਤੁਹਾਨੂੰ ਪਿੱਛੇ ਦਿਖਾਏ ਹੈ ਰਸੋਈ ਘਰ ਜਾਂ ਅਲਮਾਰੀ ਵਾਲਾ ਹਿੱਸਾ, ਅਤੇ ਇੱਥੇ ਕੁਛ ਲਿਖਿਆ ਹੋਇਆ, ਅਦੁੱਤੀ ਹਵੇਲੀ, ਵਿਰਾਸਤੀ ਹਵੇਲੀ ਭਾਈ ਟੋਡਰ ਮੱਲ ਜੀ, ਮੇਰਾ ਵਸਿੰਦਾ ਮੈਨੂੰ ਧਰਮ ਤੋਂ ਅਰਪਣ ਕਰ ਗਿਆ, ਮੇਰਾ ਸਿਰ ਉੱਚਾ ਹੋ ਗਿਆ, ਜ਼ਾਲਮ ਥਰ ਥਰ ਕੰਬ ਗਿਆ। ਇਹ ਉਰੇ ਮਤਲਬ ਬੱਚਿਆਂ ਨੇ, ਕਿਉਂਕਿ ਥੱਲੇ ਲਿਖਿਆ ਹੋਇਆ ਵਿਰਾਸਤੀ ਹਵੇਲੀ ਮਾਧਿਅਮ ਰਾਹੀਂ ਯਾਦਗਾਰ, ਇਹ ਕਿਸੇ ਨੇ ਬਣਾ ਕੇ ਉਰੇ ਲਿਖ ਕੇ ਲਾਇਆ ਹੋਇਆ। ਇਹ ਉਰੇ ਲੱਗੀਆਂ ਏ ਉਸ ਸਮੇਂ ਨੂੰ ਦਰਸਾਉਂਦੀਆਂ ਹੋਈਆਂ ਜਦੋਂ ਮਾਤਾ ਜੀ ਬੰਦ ਸੀਗੇ ਠੰਡੇ ਬੁਰਜ 'ਚ। ਅਤੇ ਇਹ ਹੈ ਜੀ ਇਹਦੀ ਮੌਜੂਦਾ ਦਿੱਖ। ਜੇ ਤੁਹਾਨੂੰ ਇਹਦੇ ਤੋਂ ਦਿਖਾਵਾਂ, ਇੱਥੇ ਇੱਦਾਂ ਦੀ ਇਹ ਦੂਰੋਂ ਲੱਗਦੀ ਹੈ, ਅਤੇ ਜੋ ਕਿ ਮੈਂ ਤੁਹਾਨੂੰ ਪਹਿਲਾਂ ਦਿਖਾਈ ਹੋਈ ਹੈ। ਪਹਿਲਾਂ ਕੁਛ ਇਸ ਤਰੀਕੇ ਦੀ ਹੁੰਦੀ ਸੀਗੀ ਅਤੇ ਆਹ ਆਲੇ ਦੁਆਲੇ ਇਹਦੇ ਪਾਣੀ ਹੁੰਦਾ ਸੀ। ਅਤੇ ਇਹ ਉਹ ਤਸਵੀਰ। ਜਦੋਂ ਪਿੱਛੇ ਜੇ ਕੰਮ ਚੱਲ ਰਿਹਾ ਸੀਗਾ ਤਾਂ ਆਹ ਥੋੜ੍ਹੀ ਜਿਹੀ ਕੁਛ ਇਹਨਾਂ ਨੇ ਕਹਿ ਲਓ ਖਾਨਾ ਪੂਰਤੀ ਹੋਈ ਹੋਈ ਹੈ, ਕਿਸੇ ਦੇ ਨਟ ਵੀ ਮਿਸ ਹੈ। ਟਾਈਮ ਪਾਸ ਜਿਹਾ ਕਰਕੇ ਇੱਥੇ ਨਿਕਲ ਜਾਂਦੇ ਆ ਹਰ ਸਾਲ ਦੀ ਤਰ੍ਹਾਂ। ਹੁਣ ਇਸ ਸਾਲ ਵੀ ਜਦੋਂ ਸ਼ਹੀਦੀ ਦਿਹਾੜੇ ਸ਼ੁਰੂ ਹੋਣਗੇ, ਇਸ ਸਾਲ ਵੀ ਤੁਹਾਨੂੰ ਬਰਸਾਤੀ ਡੱਡੂਆਂ ਵਾਂਗ ਬੰਦੇ ਕੁਛ ਚਾਲ ਇਹਦੇ ਆਲੇ ਦੁਆਲੇ ਭਿਣ ਭਿਣਾਉਂਦੇ ਦਿਖਣਗੇ ਅਤੇ ਉਸ ਤੋਂ ਬਾਅਦ ਫਿਰ ਜਿਉਂਦੇ ਤਿਉਂ ਆਪਣੇ ਬਹਿ ਜਾਣਗੇ ਟਿਕ ਕੇ। ਇਹ ਹਾਲਾਤ ਹੈ ਜੀ ਇਹਦੇ ਕੋਠੀ ਦੇ। ਮੈਂ ਸਮਝ ਰਿਹਾ ਸੀਗਾ ਕਿ ਜਦੋਂ ਆਪਾਂ ਖਬਰਾਂ ਸੁਣੀਆਂ ਸੀ ਪਿਛਲੇ ਸਾਲ ਵੀ, ਉਸ ਤੋਂ ਪਿਛਲੇ ਸਾਲ ਵੀ, ਕਿ ਚਲੋ ਕੁਛ ਤਾਂ ਇਹਨਾਂ ਨੇ ਸਾਂਭ ਸੰਭਾਲ ਇਹਦੀ ਕਰ ਲਈ ਹੋਏਗੀ, ਪਰ ਨਹੀਂ, ਇਹ ਜਿਉਂ ਦੀ ਤਿਉਂ ਇੱਦਾਂ ਹੀ ਹੈ। ਇਹ ਤਾਂ ਹੋ ਸਕਦਾ ਹੋਰ 2-4 ਸਾਲਾਂ ਤੱਕ ਬਰਸਾਤਾਂ ਨਾ ਸਹਿੰਦੇ ਹੋਏ ਆਹ ਹਿੱਸਾ ਵੀ ਟੇਢਾ ਹੋ ਜੇ। ਪਹਿਲਾਂ ਹੀ ਥੋੜ੍ਹਾ ਜਿਹਾ ਕੁਛ ਟੇਢਾ ਹੈ, ਫਿਰ ਵੀ ਅੱਜ ਤੱਕ ਸਲਾਮਤ ਹੈ। ਕਿੰਨੀ ਵੱਡੀ ਗੱਲ ਹੈ ਇਹ। ਇਹ ਇਹਦੀਆਂ ਸਾਈਡ ਤੋਂ ਕੰਧਾਂ ਅਤੇ ਇਹ ਹੈ ਜੀ ਇਹਦਾ ਸਾਰਾ ਜੋ ਮੈਂ ਤੁਹਾਨੂੰ ਦਿਖਾਇਆ ਆਲਾ ਦੁਆਲਾ। ਇਹ ਇਹਦੀ ਇੱਕ ਸਾਈਡ ਅਤੇ ਇੱਧਰ ਇਹ ਵੀ ਪੁਰਾਤਨ ਕੋਈ ਜਿਵੇਂ ਪਾਣੀ ਦਾ ਸਟੋਰ ਕਹਿ ਲਓ, ਅਤੇ ਉਹ ਪੌੜੀਆਂ ਲੱਗੀਆਂ ਹੋਈਆਂ। ਜਿੰਨਾ ਵੀ ਕੰਮ ਹੈ ਸਾਰਾ ਨਾਨਕਸ਼ਾਹੀ ਇੱਟ ਦਾ ਹੈ, ਇਸ ਤੋਂ ਬਾਅਦ ਕੋਈ ਨਵੀਂ ਉਸਾਰੀ ਤਾਂ ਹੈ ਨਹੀਂ ਹੈ। ਲੇਕਿਨ ਅਸੀਂ ਚਾਹੁੰਦੇ ਵੀ ਹੈ ਨਹੀਂ ਕਿ ਹਾਂ ਉਸਾਰੀ ਨਵੀਂ ਹੋਵੇ ਜਾਂ ਇਹਦੀ ਦਿੱਖ ਨੂੰ ਛੇੜਿਆ ਜਾਵੇ, ਲੇਕਿਨ ਇਹਨੂੰ ਕਵਰ ਕੀਤਾ ਜਾ ਸਕਦਾ ਹੈ ਅਤੇ ਇਹਨੂੰ ਸਾਂਭਿਆ ਜ਼ਰੂਰ ਜਾ ਸਕਦਾ ਹੈ। ਇਹ ਸੀਗੀ ਜੀ ਆਪਣੀ ਕੋਸ਼ਿਸ਼ ਅੱਜ ਦੀ। ਅਤੇ ਮੈਂ ਇਹ ਸਮਝਦਾ ਕਿ ਜਿਹੜੇ ਇਸ ਚੀਜ਼ ਨੂੰ ਲੈ ਕੇ ਥੋੜ੍ਹੇ ਫਿਕਰਮੰਦ ਹੋਣਗੇ ਅਤੇ ਉਹ ਇਹਦੀ ਆਵਾਜ਼ ਉਠਾਉਣ ਵਾਸਤੇ ਇਹੋ ਜਿਹੀਆਂ ਵੀਡੀਓ ਨੂੰ ਦੱਬ ਕੇ ਸ਼ੇਅਰ, ਲਾਈਕ ਅਤੇ ਕਮੈਂਟ, ਆਪਣੇ ਸੁਝਾਅ ਵਗੈਰਾ ਜ਼ਰੂਰ ਦੇਣਗੇ, ਕਿਉਂਕਿ ਇਹ ਸਾਡੇ ਕੋਲ ਚੰਦ ਇੱਦਾਂ ਦੀਆਂ ਚੀਜ਼ਾਂ ਜੋ ਬਚੀਆਂ ਹੈ। ਬਾਕੀ ਤਾਂ ਅਸੀਂ ਖੁਦ ਹੀ ਨਵੇਂ ਸਿਰਿਓਂ ਲਿਪ ਲਿਪ ਕੇ, ਭਾਵੇਂ ਉਹ ਚਮਕੌਰ ਦੀਆਂ ਗੜ੍ਹੀਆਂ ਹੋਣ ਜਾਂ ਸਰਹੰਦ ਦੀਆਂ ਹੀ ਦੀਵਾਰਾਂ ਕਿਉਂ ਨਾ ਹੋਣ, ਅਸੀਂ ਆਪ ਉਹਨਾਂ ਨੂੰ ਲਿਪ ਲਿਪ ਕੇ, ਸੰਗਮਰਮਰ ਚੜ੍ਹਾ ਚੜ੍ਹਾ ਕੇ ਉਹਦੇ 'ਤੇ ਉਹਦੀ ਪੁਰਾਣੀ ਜੋ ਦਿੱਖ ਹੈ ਉਹ ਜ਼ੀਰੋ ਕਰ ਦਿੱਤੀ ਹੈ। ਇਹੋ ਜਿਹੀਆਂ ਇੱਕ ਦੋ ਹੀ ਚੀਜ਼ਾਂ ਸਾਡੇ ਕੋਲ ਜਿਉਂ ਦੀਆਂ ਤਿਉਂ ਖੜ੍ਹੀਆਂ। ਜ਼ਰੂਰਤ ਹੈ ਇਹਨੂੰ ਥੋੜ੍ਹਾ ਜਿਹਾ ਮੇਨਟੇਨੈਂਸ ਇਹਦੀ ਕਰਕੇ ਔਰ ਇਹਨੂੰ ਕਵਰ ਕੀਤਾ ਜਾਵੇ ਤਾਂ ਜੋ ਇਹ ਮੀਂਹ ਕਣੀ ਧੁੱਪ ਛਾਂ ਤੋਂ ਬਚ ਸਕੇ। ਉਹਦੇ ਤੋਂ ਬਚੇਗੀ ਤਾਂ ਹੀ ਖੜ੍ਹੀ ਰਹੇਗੀ, ਵਰਨਾ ਉਹ ਦਿਨ ਦੂਰ ਨਹੀਂ ਆਉਣ ਵਾਲੇ 2-4 ਸਾਲਾਂ ਤੱਕ ਤੁਹਾਨੂੰ ਇਹ ਉੱਪਰਲਾ ਹਿੱਸਾ ਵੀ ਨਾ ਦਿਖੇ। ਠੀਕ ਹੈ, ਇਹ ਸੀਗੀ ਜੀ ਆਪਣੀ ਕੋਸ਼ਿਸ਼ ਅਤੇ ਫਿਰ ਮਿਲਾਂਗੇ ਜੀ ਅੱਗੇ ਨਵੀਂ ਵੀਡੀਓ 'ਚ। ਅਤੇ ਕੱਲ੍ਹ ਤੁਹਾਨੂੰ ਕਰਾਏ ਸੀਗੇ ਦਰਸ਼ਨ ਆਪਾਂ ਨੇ ਫਤਿਹਗੜ੍ਹ ਸਾਹਿਬ ਦੇ ਅਤੇ ਠੰਡਾ ਬੁਰਜ, ਸਰਹੰਦ ਦੀਆਂ ਉਹ ਨੀਹਾਂ, ਅਤੇ ਫਿਰ ਤੁਹਾਨੂੰ ਹੁਣ ਅਗਲੇ ਦਰਸ਼ਨ ਕਰਾਵਾਂਗੇ ਗੁਰਦੁਆਰਾ ਜੋਤੀ ਸਰੂਪ, ਜਿੱਥੇ ਕਿ ਉਹ ਬਾਬਾ ਜੀ ਦੇ ਦੋਨਾਂ ਦੇ ਅਤੇ ਮਾਤਾ ਜੀ ਦੇ ਸੰਸਕਾਰ ਕੀਤੇ ਗਏ ਸੀਗੇ। ਤਦ ਤੱਕ ਲਈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।